ਸਤਿ ਸ਼੍ਰੀ ਅਕਾਲ ਜੀ, ਹਮਦਰਦ ਟੀਵੀ ਦੇਖ ਰਹੇ ਹੋ ਤੁਸੀਂ ਤੇ ਮੈਂ ਪਰਵਿੰਦਰ ਸਾਰਿਆਂ ਦਾ ਸਵਾਗਤ ਕਰਦਾ। ਇੱਕ ਵੱਡੀ ਖਬਰ ਲੈ ਕੇ ਹਾਜ਼ਰ ਹਾਂ ਜੋ ਕਿ ਪੰਜਾਬ ਦੇ ਲੋਕਾਂ ਨਾਲ ਜੁੜੀ ਹੋਈ ਹੈ, ਕਿਸਾਨਾਂ ਦੇ ਨਾਲ ਜੁੜੀ ਹੋਈ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਬਿਜਲੀ ਪਾਣੀ ਦਾ ਸੰਕਟ ਮੰਡਰਾ ਸਕਦਾ ਹੈ ਪੰਜਾਬ ਸਮੇਤ ਗੁਆਂਢੀ ਰਾਜਾਂ ਦੇ ਵਿੱਚ। ਜੋ ਰਿਪੋਰਟਾਂ ਸਾਹਮਣੇ ਆ ਰਹੀਆਂ ਨੇ, ਵਾਕਈ ਚਿੰਤਾ ਨੂੰ ਵਧਾਉਣ ਵਾਲੀਆਂ ਨੇ, ਕਿਉਂਕਿ ਪਿਛਲੇ ਸਮੇਂ ਦੇ ਵਿੱਚ ਜਿਹੜਾ ਕੀ ਹੈ ਪਹਾੜੀ ਇਲਾਕਿਆਂ ਤੋਂ ਇਲਾਵਾ ਮੈਦਾਨੀ ਇਲਾਕਿਆਂ ਦੇ ਵਿੱਚ ਬਾਰਿਸ਼ ਘੱਟ ਜਿਹੜੀ ਆ ਰਿਕਾਰਡ ਕੀਤੀ ਗਈ ਹੈ, ਜਿਸ ਦਾ ਹੁਣ ਅਸਰ ਪੰਜਾਬ ਸਮੇਤ ਹਿਮਾਚਲ, ਹਰਿਆਣਾ, ਦਿੱਲੀ ਅਤੇ ਹੋਰ ਜਿਹੜੇ ਕਿ ਨਾਲ ਲੱਗਦੇ ਗੁਆਂਢੀ ਸੂਬੇ ਨੇ ਉਸ ਦੇ ਵਿੱਚ ਵੇਖਣ ਨੂੰ ਮਿਲ ਸਕਦਾ ਹੈ। ਹੁਣ ਜਿਹੜੀ ਵੱਡੀ ਰਿਪੋਰਟ ਨਿਕਲ ਕੇ ਸਾਹਮਣੇ ਆਈ ਹੈ ਕਿ ਭਾਖੜਾ ਅਤੇ ਪੌਂਗ ਡੈਮ ਦੇ ਵਿੱਚ ਪਾਣੀ ਦਾ ਪੱਧਰ ਪਹਿਲਾਂ ਨਾਲੋਂ ਕਾਫੀ ਹੇਠਾਂ ਚਲਾ ਗਿਆ ਹੈ। ਜ਼ਾਹਰ ਜਿਹੀ ਗੱਲ ਹੈ ਕਿ ਜੇਕਰ ਪਾਣੀ ਦਾ ਲੈਵਲ ਡਾਊਨ ਹੋਵੇਗਾ ਤਾਂ ਫਿਰ ਬਿਜਲੀ ਸੰਕਟ ਵਧਣ ਦੀ ਜਿਹੜੀ ਕੀ ਹੈ ਸਥਿਤੀ ਜ਼ਿਆਦਾ ਬਣ ਜਾਂਦੀ ਹੈਗੀ ਹੈ, ਕਿਉਂਕਿ ਭਾਖੜਾ ਇੱਕ ਵੱਡਾ ਸਰੋਤ ਹੈਗਾ ਹੈ ਬਿਜਲੀ ਬਣਾਉਣ ਨੂੰ ਲੈ ਕੇ ਅਤੇ ਜੇਕਰ ਅਜਿਹੇ ਦੇ ਵਿੱਚ ਭਾਖੜਾ ਦੇ ਵਿੱਚ ਹੀ ਪਾਣੀ ਦਾ ਲੈਵਲ 14 ਫੁੱਟ ਹੇਠਾਂ ਚਲਾ ਜਾਵੇਗਾ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਸਮੇਤ ਹਰਿਆਣਾ, ਰਾਜਸਥਾਨ ਅਤੇ ਦਿੱਲੀ ਤੋਂ ਇਲਾਵਾ ਚੰਡੀਗੜ੍ਹ ਦੇ ਵਿੱਚ ਵੀ ਜਿਹੜੀ ਸਥਿਤੀ ਹੈ ਉਹ ਜ਼ਿਆਦਾ ਜਿਹੜੀ ਹੈ ਖਰਾਬ ਬਣਨ ਦੀ ਪੂਰੀ ਪੂਰੀ ਸੰਭਾਵਨਾ ਬਣੀ ਹੋਈ ਹੈ। ਹੁਣ ਜਿਹੜੀ ਰਿਪੋਰਟ ਸਾਹਮਣੇ ਆਈ ਹੈ, ਵਾਕਈ ਚਿੰਤਾ ਨੂੰ ਵਧਾਉਂਦੀ ਹੈ ਕਿ ਭਾਖੜਾ ਦੇ ਵਿੱਚ ਪਾਣੀ ਦਾ ਪੱਧਰ ਆਮ ਦਿਨਾਂ ਦੇ ਮੁਕਾਬਲੇ 14 ਫੀਟ ਹੇਠਾਂ ਚਲਾ ਗਿਆ, ਜਿਸ ਕਰਕੇ ਗਰਮੀ ਦੇ ਮੌਸਮ ਦੇ ਵਿੱਚ ਤਿੰਨ ਰਾਜਾਂ ਦੇ ਵਿੱਚ ਅਤੇ ਦੋ ਕੇਂਦਰ ਸ਼ਾਸਿਤ ਪ੍ਰਦੇਸ਼ਾਂ ਦੇ ਵਿੱਚ ਬਿਜਲੀ ਅਤੇ ਪਾਣੀ ਦਾ ਸੰਕਟ ਪੈਦਾ ਹੋ ਸਕਦਾ ਹੈ। ਜੋ ਜਾਣਕਾਰੀ ਨਿਕਲ ਕੇ ਸਾਹਮਣੇ ਆਈ ਹੈ, ਉਸ ਦੇ ਵਿੱਚ ਜ਼ਿਕਰ ਕੀਤਾ ਗਿਆ ਹੈ ਕਿ ਤਿੰਨ ਰਾਜਾਂ ਸਮੇਤ ਦੋ ਕੇਂਦਰ ਸ਼ਾਸਿਤ ਪ੍ਰਦੇਸ਼ਾਂ ਦੇ ਵਿੱਚ ਬਿਜਲੀ ਅਤੇ ਪਾਣੀ ਨੂੰ ਲੈ ਕੇ ਸਮੱਸਿਆਵਾਂ ਵੱਧ ਸਕਦੀਆਂ ਨੇ, ਕਿਉਂਕਿ ਪੰਜਾਬ ਅਤੇ ਹਰਿਆਣਾ, ਰਾਜਸਥਾਨ, ਚੰਡੀਗੜ੍ਹ ਅਤੇ ਦਿੱਲੀ ਦੇ ਵਿੱਚ ਭਾਖੜਾ ਤੋਂ ਹੀ ਪਾਣੀ ਦੀ ਸਪਲਾਈ ਹੁੰਦੀ ਹੈ ਅਤੇ ਇੱਥੇ ਜਿਹੜੇ ਕਿ ਪਾਣੀ ਦੀ ਪੂਰਤੀ ਦਾ ਇੱਕ ਜਿਹੜਾ ਮੁੱਖ ਸਰੋਤ ਹੈ ਉਹ ਬਾਰਿਸ਼ ਹੈ। ਪਹਾੜੀ ਇਲਾਕਿਆਂ ਦੇ ਵਿੱਚ ਜਿਹੜਾ ਮੀਂਹ ਪੈਂਦਾ ਹੈ, ਉੱਥੋਂ ਉਹ ਪਾਣੀ ਇਕੱਤਰ ਹੁੰਦਾ ਹੈ, ਇਕੱਠਾ ਹੁੰਦਾ ਹੈ, ਉਹ ਭਾਖੜਾ ਨਹਿਰ ਦੇ ਵਿੱਚ ਪਾਣੀ ਨੂੰ ਪੂਰਾ ਕਰਦਾ ਹੈ। ਪਰ ਪਿਛਲੀ ਜੇਕਰ ਆਪਾਂ ਸੀਜ਼ਨ ਦੀ ਗੱਲ ਕਰੀਏ ਤਾਂ ਉਸ ਸਮੇਂ ਆਮ ਦੇ ਨਾਲੋਂ ਕਾਫੀ ਘੱਟ ਜਿਹੜੀ ਬਾਰਿਸ਼ ਹੈ ਉਹ ਰਿਕਾਰਡ ਕੀਤੀ ਗਈ ਹੈ ਤੇ ਹੁਣ ਵੀ ਜਿਹੜਾ ਕੀ ਹੈ ਦੇਖਣ ਦੇ ਵਿੱਚ ਆ ਰਿਹਾ ਕਿ ਇੰਨਾ ਮੌਸਮ ਸਰਗਰਮ ਨਹੀਂ ਹੈ ਬਾਰਿਸ਼ ਨੂੰ ਲੈ ਕੇ, ਜਿਸ ਕਰਕੇ ਹੁਣ ਲਗਾਤਾਰ ਜਿਹੜੀ ਕਿ ਚਿੰਤਾ ਵੱਧਦੀ ਜਾ ਰਹੀ ਹੈ। ਦੂਜੇ ਪਾਸੇ ਜੇਕਰ ਆਪਾਂ ਗੱਲ ਕਰੀਏ ਤਾਂ ਸੋਮਵਾਰ ਨੂੰ ਭਾਖੜਾ ਡੈਮ ਦੇ ਵਿੱਚ ਪਾਣੀ ਦਾ ਪੱਧਰ 1596.61 ਫੁੱਟ ਰਿਕਾਰਡ ਕੀਤਾ ਗਿਆ, ਜਦਕਿ ਪਿਛਲੇ ਸਾਲ ਭਾਵ 2024 ਦੇ ਵਿੱਚ ਅੱਜ ਦੇ ਦਿਨ ਹੀ ਭਾਖੜਾ ਦੇ ਵਿੱਚ ਪਾਣੀ ਦਾ ਪੱਧਰ 1610 ਫੀਟ ਜਿਹੜਾ ਕਿ ਰਿਕਾਰਡ ਕੀਤਾ ਗਿਆ ਸੀ। ਤੁਸੀਂ ਆਪਣੇ ਆਪ ਅੰਦਾਜ਼ਾ ਲਗਾ ਸਕਦੇ ਹੋ ਕਿ ਇਹ 14 ਫੀਟ ਦਾ ਜਿਹੜਾ ਫਰਕ ਹੈਗਾ ਆ, ਜੋ ਹੁਣ ਦੋਹਾਂ ਮੌਜੂਦਾ ਸਮੇਂ ਅਤੇ ਪਿਛਲੇ ਸਾਲ ਅੱਜ ਦੇ ਦਿਨ ਹੀ ਰਿਕਾਰਡ ਕੀਤੇ ਗਏ ਪਾਣੀ ਦੇ ਪੱਧਰ ਦੇ ਵਿੱਚ 14 ਦਿਨ ਦਾ ਫਰਕ, 14 ਫੀਟ ਦਾ ਜਿਹੜਾ ਕਿ ਫਰਕ ਹੈ ਉਹ ਰਿਕਾਰਡ ਕੀਤਾ ਗਿਆ। ਇਸ ਤਰ੍ਹਾਂ ਜੇਕਰ ਆਪਾਂ ਗੱਲ ਪੌਂਗ ਡੈਮ ਦੀ ਕਰੀਏ ਤਾਂ ਇੱਥੇ ਵੀ ਪਾਣੀ ਦਾ ਪੱਧਰ ਉਸ ਨਾਲੋਂ ਹੇਠਾਂ ਚਲਾ ਗਿਆ ਹੈ। ਦੂਜੇ ਪਾਸੇ ਭਾਖੜਾ ਬਿਆਸ ਪ੍ਰਬੰਧਨ ਬੋਰਡ ਯਾਨੀ ਕਿ BBMB ਦੇ ਵੱਲੋਂ ਵੀ ਇਸ ਵਾਰ ਮੌਨਸੂਨ ਸੀਜ਼ਨ ਤੋਂ ਆਸ ਲਗਾਈ ਜਾ ਰਹੀ ਹੈ ਕਿ ਮੌਨਸੂਨ ਸੀਜ਼ਨ ਦੇ ਦੌਰਾਨ ਇਸ ਵਾਰ ਚੰਗੀ ਬਾਰਿਸ਼ ਹੋਵੇਗੀ। ਇਹ ਜਿਹੜਾ ਕਿ ਪਾਣੀ ਨੂੰ ਲੈ ਕੇ ਖਲਾਅ ਪੈਦਾ ਹੋਇਆ, ਪਾਣੀ ਦਾ ਘਟਦਾ ਪੱਧਰ ਹੈ ਉਹ ਪੂਰਿਆ ਜਾ ਸਕੇਗਾ, ਕਿਉਂਕਿ ਭਾਖੜਾ ਦੇ ਲਈ ਪਾਣੀ ਦਾ ਮੁੱਖ ਸਰੋਤ ਸਿਰਫ ਔਰ ਸਿਰਫ ਬਾਰਿਸ਼ ਹੀ ਹੈ। ਪਹਾੜਾਂ ਦੇ ਵਿੱਚ ਬਰਫ਼ ਪਿਘਲਣ ਦੇ ਨਾਲ ਵੀ ਗਰਮੀਆਂ ਦੇ ਮੌਸਮ ਦੇ ਵਿੱਚ ਭਾਖੜਾ ਡੈਮ ਦੇ ਵਿੱਚ ਪਾਣੀ ਆਉਂਦਾ ਹੈ, ਪਰ ਇਸ ਦੀ ਮਾਤਰਾ ਕਾਫੀ ਘੱਟ ਹੁੰਦੀ ਹੈ। ਇਸ ਦੇ ਨਾਲ ਹੀ BBMB ਇਸ ਗੱਲ ਦੇ ਉੱਪਰ ਵੀ ਨਜ਼ਰ ਰੱਖੇ ਹੋਏ ਹੈ ਕਿ ਬਰਫ਼ ਪਿਘਲਣ ਤੋਂ ਆਉਣ ਵਾਲਾ ਪਾਣੀ ਕਰਕੇ ਡੈਮ ਦੇ ਵਿੱਚ ਪਾਣੀ ਦਾ ਪੱਧਰ ਕਿੰਨਾ ਕੁ ਵਧੇਗਾ। ਹਾਲਾਂਕਿ ਪਾਣੀ ਦਾ ਵਹਾਅ ਜਿਹੜਾ ਆ ਅਪ੍ਰੈਲ ਅਤੇ ਮਈ ਦੇ ਵਿੱਚ ਸ਼ੁਰੂ ਹੋ ਜਾਂਦਾ ਹੈ। ਸੋ ਸੋਮਵਾਰ ਨੂੰ ਪੌਂਗ ਡੈਮ ਦੇ ਵਿੱਚ ਪਾਣੀ ਦਾ ਪੱਧਰ 1308 ਫੀਟ ਦਰਜ ਕੀਤਾ ਗਿਆ ਹੈ, ਜਦਕਿ ਡੈਮ ਦਾ ਔਸਤ ਪਾਣੀ ਦਾ ਪੱਧਰ 1337 ਫੀਟ ਹੈ। ਸੋ ਇਸ ਦੇ ਵਿੱਚ ਵੀ ਕਾਫੀ ਜ਼ਿਆਦਾ ਜਿਹੜਾ ਕਿ ਫਰਕ ਹੈ ਉਹ ਵੇਖਣ ਨੂੰ ਮਿਲਿਆ। ਪਿਛਲੇ ਸਾਲ ਅੱਜ ਦੇ ਦਿਨ ਹੀ ਪੌਂਗ ਡੈਮ ਦੇ ਵਿੱਚ ਪਾਣੀ ਦਾ ਪੱਧਰ 1348.18 ਫੀਟ ਰਿਕਾਰਡ ਕੀਤਾ ਗਿਆ ਸੀ। ਪਾਣੀ ਦੇ ਪੱਧਰ ਦੇ ਵਿੱਚ ਕਮੀ ਆਉਣ ਦੇ ਨਾਲ ਬੋਰਡ ਨੂੰ ਇੱਕੋ ਇੱਕ ਫਾਇਦਾ ਤਾਂ ਹੋਵੇਗਾ ਕਿ ਦੋਵੇਂ ਹੀ ਡੈਮਾਂ ਦੇ ਵਿੱਚ ਜਿਹੜਾ ਕੀ ਹੈ ਸਫਾਈ ਨੂੰ ਸਹੀ ਢੰਗ ਦੇ ਨਾਲ ਕੀਤਾ ਜਾਵੇਗਾ। ਪਰ ਇਹ ਤਾਂ ਹੋਗੀ ਜੋ ਇਸ ਸਮੇਂ ਸਥਿਤੀ ਪੈਦਾ ਹੋਈ ਹੈਗੀ ਹੈ, ਕਿੰਨਾ ਪਾਣੀ ਦਾ ਲੈਵਲ ਡਾਊਨ ਹੋ ਰਿਹਾ, ਪਰ ਇਸ ਦੇ ਫਲਸਰੂਪ ਆਉਣ ਵਾਲੇ ਸਮੇਂ ਦੇ ਵਿੱਚ ਜੋ ਸਿੱਟੇ ਨਿਕਲਣੇ ਨੇ ਉਹ ਕਾਫੀ ਜ਼ਿਆਦਾ ਚਿੰਤਾ ਨੂੰ ਵਧਾਉਣ ਵਾਲੇ ਨੇ, ਕਿਉਂਕਿ ਜਦੋਂ ਭਾਖੜਾ ਡੈਮ ਹੋਵੇ ਤਾਂ ਇੱਥੇ ਪਾਣੀ ਦੀ ਜੇਕਰ ਕਮੀ ਹੋਵੇਗੀ ਤਾਂ ਜ਼ਾਹਰ ਜਿਹੀ ਗੱਲ ਹੈ ਕਿ ਇਸ ਦਾ ਸਿੱਧਾ ਸਿੱਧਾ ਅਸਰ ਜੋ ਹੈ ਬਿਜਲੀ ਦੀ ਪੂਰਤੀ ਦੇ ਉੱਪਰ ਹੋਵੇਗਾ, ਬਿਜਲੀ ਉਤਪਾਦਨ ਦੇ ਉੱਪਰ ਇਸ ਦਾ ਅਸਰ ਵੇਖਣ ਨੂੰ ਮਿਲੇਗਾ। ਦੂਜੇ ਪਾਸੇ ਭਾਖੜਾ ਡੈਮ ਤੋਂ ਹੀ ਜਿਹੜਾ ਕੀ ਹੈ ਪੰਜਾਬ, ਦਿੱਲੀ ਅਤੇ ਚੰਡੀਗੜ੍ਹ ਤੋਂ ਇਲਾਵਾ ਰਾਜਸਥਾਨ ਦੇ ਵਿੱਚ ਪਾਣੀ ਦੀ ਸਪਲਾਈ ਹੁੰਦੀ ਹੈ, ਤਾਂ ਉਸ ਸਪਲਾਈ ਤੇ ਉੱਪਰ ਵੀ ਅਸਰ ਪੈਣਾ ਸੁਭਾਵਿਕ ਹੈ। ਭਾਖੜਾ ਡੈਮ ਤੋਂ ਹੀ ਜਿਹੜੇ ਕਿ ਪਾਣੀ ਦੀ ਨਿਕਾਸੀ ਹੁੰਦੀ ਹੈਗੀ ਨਹਿਰਾਂ ਦੇ ਨਾਲ, ਜਿਹੜਾ ਕਿ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚੋਂ ਪਾਣੀ ਹੋ ਕੇ ਗੁਜ਼ਰਦਾ, ਤਾਂ ਉੱਥੇ ਵੀ ਸਿੰਚਾਈ ਯਾਨੀ ਕਿ ਫਸਲਾਂ ਦੀ ਸਿੰਚਾਈ, ਜਿੱਥੇ ਕਿ ਕਿਸਾਨ ਜ਼ਿਆਦਾਤਰ ਭਾਖੜਾ ਦੇ ਪਾਣੀ ਦੇ ਉੱਪਰ ਨਿਰਭਰ ਕਰਦੇ ਨੇ, ਉਹਨਾਂ ਦੀ ਫਸਲਾਂ ਦੇ ਉੱਪਰ ਵੀ ਇਸ ਦਾ ਅਸਰ ਪੈਣਾ ਸੁਭਾਵਿਕ ਹੈ। ਸੋ ਤਿੰਨ ਜਿਹੜੇ ਕਿ ਵੱਡੇ ਸੰਕਟ, ਬਿਜਲੀ, ਪਾਣੀ ਅਤੇ ਖੇਤੀ ਨੂੰ ਲੈ ਕੇ ਜੋ ਆਉਣ ਵਾਲੇ ਸਮੇਂ ਦੇ ਵਿੱਚ ਖਤਰਾ ਬਣਿਆ ਹੋਇਆ ਉਹ ਚਿੰਤਾ ਨੂੰ ਵਧਾਉਣ ਵਾਲਾ ਹੈਗਾ। ਤੇ ਅਜਿਹੇ ਦੇ ਵਿੱਚ ਹਾਲਾਂਕਿ ਪ੍ਰਸ਼ਾਸਨਿਕ ਅਧਿਕਾਰੀਆਂ ਦੇ ਵੱਲੋਂ ਆਪਣੇ ਪੱਧਰ ਦੇ ਉੱਪਰ ਕੋਸ਼ਿਸ਼ਾਂ ਜਾਰੀ ਹੈਗੀਆਂ ਨੇ। ਸੋ ਇਸੇ ਮੁਤਲਕ ਹੋਰ ਵਧੇਰੇ ਗੱਲਬਾਤ ਕਰਾਂਗੇ। ਨਿਊਜ਼ ਡੈਸਕ ਤੋਂ ਮੇਰੇ ਸਹਿਯੋਗੀ ਸੁਖਬੀਰ ਸਿੰਘ ਸ਼ੇਰਗਿੱਲ ਮੌਜੂਦ ਹੈਗੇ ਨੇ। ਸੋ ਸੁਖਬੀਰ, ਇਹ ਵੱਡੀ ਜਿਹੜੀ ਕਿ ਖਤਰੇ ਦੀ ਘੰਟੀ ਵੱਜੀ ਹੈਗੀ ਆ, ਪੰਜਾਬ ਸਮੇਤ ਜਿਹੜੇ ਕਿ ਦੋ ਹੋਰ ਰਾਜ ਹੈਗੇ ਨੇ ਤੇ ਦੋ ਕੇਂਦਰ ਸ਼ਾਸਿਤ ਪ੍ਰਦੇਸ਼ ਹੈਗੇ ਨੇ, ਕਿਸ ਤਰ੍ਹਾਂ ਵੇਖਦੇ ਹੋ ਇਸ ਖਤਰੇ ਦੀ ਘੰਟੀ ਨੂੰ?
ਬਿਲਕੁਲ ਖ਼ਤ.ਰੇ ਦੀ ਘੰਟੀ ਵਾਜਬ ਹੈ, ਇਹ ਸ਼ਬਦ ਬਿਲਕੁਲ ਵਾਜਬ ਹੈ, ਢੁਕਵਾਂ ਹੈ, ਕਿਉਂਕਿ ਆਉਣ ਵਾਲੇ ਦਿਨਾਂ ਦੇ ਵਿੱਚ, ਆਉਣ ਵਾਲੇ ਸਮੇਂ ਦੇ ਵਿੱਚ ਗਰਮੀ ਦਾ ਮੌਸਮ ਜਿਹੜਾ ਹੈ ਉਹ ਸਰਦੀਆਂ ਤੋਂ ਗਰਮੀ ਵਾਲੇ ਪਾਸੇ ਨੂੰ ਤਬਦੀਲ ਹੋਣਾ ਹੈ, ਤਾਂ ਇਸ ਵਕਤ ਬਿਜਲੀ ਦੀ ਬਹੁਤ ਵੱਡੇ ਪੱਧਰ ਦੇ ਉੱਪਰ ਲੋੜ ਹੁੰਦੀ ਹੈ। ਬਿਜਲੀ ਉਤਪਾਦਨ ਦੇ ਵਿੱਚ ਲਗਾਤਾਰਤਾ ਦੇ ਵਿੱਚ ਬਹੁਤ ਸਾਰੀਆਂ ਦਿੱਕਤਾਂ ਪਰੇਸ਼ਾਨੀਆਂ ਪਿਛਲੇ ਸਮੇਂ ਦੇ ਵਿੱਚ ਵੀ ਆਈਆਂ ਤੇ ਹੁਣ ਜਿਹੜੀ ਪੌਂਗ ਡੈਮ ਦੇ ਉੱਪਰੋਂ ਇਹ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ, ਭਾਖੜਾ ਦੇ ਪਾਣੀ ਜਿਹੜਾ 14 ਫੁੱਟ ਘਟਿਆ ਹੈ, ਜਾਂ ਫਿਰ ਕਹਿ ਲਈਏ ਇਹਨਾਂ ਕੇਂਦਰ ਸ਼ਾਸਿਤ ਪ੍ਰਦੇਸ਼ਾਂ ਦੇ ਉੱਪਰ ਜਾਂ ਫਿਰ ਤਿੰਨ ਰਾਜਾਂ ਦੇ ਉੱਪਰ ਜਿਹੜਾ ਖਤਰਾ ਇਸ ਵਕਤ ਮੰਡਰਾ ਰਿਹਾ ਹੈ, ਉਹਨੀ ਚਿੰਤਾਵਾਂ ਦੇ ਵਿੱਚ ਤਾਂ ਵਾਧਾ ਜ਼ਰੂਰ ਪਰਵਿੰਦਰ ਕੀਤਾ ਹੈ। ਨਾਲ ਦੀ ਨਾਲ ਭਾਖੜਾ ਤੇ ਪੌਂਗ ਡੈਮ ਦੇ ਘਟਦੇ ਪਾਣੀ ਦਾ ਪੱਧਰ ਜਿਹੜਾ ਹੈ, ਜਿਸ ਦੇ ਨਾਲ ਗਰਮੀਆਂ ਦੇ ਵਿੱਚ ਤਾਂ ਦਿੱਕਤ ਆਉਣੀ ਆਉਣੀ ਹੈ, ਹੁਣ ਤੋਂ ਹੀ ਖਤਰਾ ਮਹਿਸੂਸ ਹੋਣਾ ਸ਼ੁਰੂ ਹੋ ਚੁੱਕਾ ਹੈ, ਕਿਉਂਕਿ ਜੇਕਰ ਇਸੇ ਤਰੀਕੇ ਦੇ ਨਾਲ, ਇਸੇ ਕਹਿ ਲਈਏ ਤੇਜ਼ੀ ਦੇ ਨਾਲ ਪਾਣੀ ਦਾ ਪੱਧਰ ਘਟਦਾ ਗਿਆ ਤਾਂ ਗਰਮੀਆਂ ਆਉਣ ਤੋਂ ਪਹਿਲਾਂ ਹੀ ਇਹਨਾਂ ਡੈਮਾਂ ਦੇ ਵਿੱਚ ਬਹੁਤ ਵੱਡੇ ਪੱਧਰ ਦੇ ਉੱਪਰ ਜਿਹੜਾ ਪਾਣੀ ਆ ਉਹ ਸਟੋਰ ਕੀਤਾ ਹੋਇਆ ਤੇ ਬਾਰਿਸ਼ਾਂ ਦਾ ਨਾ ਹੋਣਾ ਤੇ ਬਾਰਿਸ਼ਾਂ ਨਾ ਹੋਣ ਦੇ ਨਾਲ ਇਹਨਾਂ ਡੈਮਾਂ ਦੇ ਵਿੱਚੋਂ ਪਾਣੀ ਦਾ ਪੱਧਰ ਘਟਣਾ ਆਪਣੇ ਆਪ ਦੇ ਵਿੱਚ ਚਿੰਤਾਵਾਂ ਜਿਹੜੀਆਂ ਨੇ ਜ਼ਰੂਰ ਪੈਦਾ ਕਰਦਾ ਹੈ। ਲਗਾਤਾਰ ਇਸ ਪਾਣੀ ਦੇ ਲੈਵਲ ਦੇ ਉੱਪਰ ਧਿਆਨ ਕੇਂਦਰਿਤ ਸੀ। BBMB ਦੀ ਗੱਲ ਕਰ ਲਈਏ, ਭਾਖੜਾ ਬਿਆਸ ਮੈਨੇਜਮੈਂਟ ਬੋਰਡ ਜਿਹੜਾ ਹੈ ਉਹਦੀ ਗੱਲ ਕਰ ਲਈਏ, ਜਾਂ ਫਿਰ ਹੋਰ ਵੀ ਜਿਹੜੇ ਸੰਬੰਧਿਤ ਕਹਿ ਲਈਏ ਇਹਨਾਂ ਦੇ ਨਾਲ ਕਾਰਵਾਈਆਂ ਕਰਦੇ ਅਧਿਕਾਰੀ ਨੇ, ਉਹਦੇ ਸੋਚ ਵਿਚਾਰ ਕੀਤੀ ਜਾ ਰਹੀ, ਪਰ ਕੁਦਰਤ ਦੇ ਉੱਪਰ ਨਿਰਭਰ ਹੈ ਤੇ ਕੁਦਰਤ ਦੇ ਵੱਲੋਂ ਬਾਰਿਸ਼ ਜਿਹੜੀ ਆ ਉਸ ਤਰੀਕੇ ਦੇ ਨਾਲ ਨਹੀਂ ਹੋਈ। ਹਾਲਾਂਕਿ ਇਨਸਾਨੀ ਛੇੜਛਾੜ ਜਿਹੜੀ ਆ ਕੁਦਰਤ ਦੇ ਨਾਲ ਉਹ ਕੀਤੀ ਜਾਂਦੀ, ਉਸ ਤੋਂ ਬਾਅਦ ਹੀ ਇਹ ਸਾਰਾ ਜਿਹੜਾ ਚੱਕਰ ਹੈ ਉਹ ਖਰਾਬ ਹੋਇਆ ਦੱਸਿਆ ਜਾਂਦਾ। ਪਰ ਇਸ ਵਕਤ ਸਥਿਤੀਆਂ ਜਿਹੜੀਆਂ ਨੇ ਪੌਂਗ ਡੈਮ ਦੇ ਵਿੱਚੋਂ, ਭਾਖੜਾ ਡੈਮ ਦੇ ਵਿੱਚੋਂ ਘਟਿਆ ਪਾਣੀ ਜਿਹੜਾ ਉਹ ਇਹੀ ਬਿਆਨ ਕਰਦਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਬਿਜਲੀ ਦੀ ਕਿੱਲਤ ਜਿਹੜੀ ਹੈ ਉਹ ਵੱਡੇ ਪੱਧਰ ਦੇ ਉੱਪਰ ਸਣੇ ਪੰਜਾਬ ਨਾਲ ਹਰਿਆਣਾ ਤੇ ਦਿੱਲੀ ਜਿਹੜੇ ਨੇ, ਇਹ ਤਿੰਨੇ ਸੂਬੇ ਜਿਹੜੇ ਨੇ ਇਹ ਵੱਧ ਪ੍ਰਭਾਵਿਤ ਹੋਣਗੇ ਤੇ ਕੇਂਦਰ ਸ਼ਾਸਿਤ ਪ੍ਰਦੇਸ਼ ਜਿਹੜੇ ਨੇ ਉਹਨਾਂ ਦੇ ਉੱਪਰ ਵੀ ਇਸ ਸਾਰੇ ਕਹਿ ਲਈਏ ਕਿ ਘਟਨਾ ਦੇ ਨਾਲ ਜਾਂ ਫਿਰ ਇਸ ਘਟਦੇ ਪਾਣੀ ਦੇ ਪੱਧਰ ਦੇ ਨਾਲ ਵੱਡੀਆਂ ਚਿੰਤਾਵਾਂ ਜਿਹੜੀਆਂ ਨੇ ਉਹ ਪੈਦਾ ਹੋ ਸਕਦੀਆਂ ਨੇ।
ਸੋ ਕੱਲਾ ਪਾਣੀ ਜਾਂ ਬਿਜਲੀ ਦੀ ਹੀ ਕਿੱਲਤ ਨਹੀਂ ਹੋਵੇਗੀ ਸੁਖਬੀਰ, ਦੇਖਿਆ ਜਾਵੇ ਤਾਂ ਬਹੁਤ ਸਾਰੇ ਕਿਸਾਨ ਹੈਗੇ ਨੇ ਉਹ ਸਿੰਚਾਈ ਦੇ ਲਈ ਭਾਖੜਾ ਤੋਂ ਆਉਣ ਵਾਲੇ ਪਾਣੀ ਦੇ ਉੱਪਰ ਨਿਰਭਰ ਕਰਦੇ, ਨਹਿਰੀ ਪਾਣੀ ਦੇ ਉੱਪਰ ਨਿਰਭਰ ਕਰਦੇ ਨੇ, ਉਹਨਾਂ ਨੂੰ ਵੀ ਦਿੱਕਤ ਵਧੇਗੀ।
ਬਿਲਕੁਲ ਸੁਭਾਵਿਕ ਹੈ, ਜਦੋਂ ਨਹਿਰੀ ਪਾਣੀ ਜਿਹੜਾ ਉਹ ਘਟੇਗਾ ਤੇ ਜਿਹੜੀਆਂ ਬੈਲਟਾਂ ਖਾਸ ਕਰ ਦੇ ਉੱਪਰ ਮਾਲਵੇ ਦੇ ਵਿੱਚ ਜਾਂ ਫਿਰ ਹਰਿਆਣੇ ਦੇ ਬਹੁਤ ਸਾਰੇ ਇਲਾਕੇ ਜਿਹੜੇ ਨੇ ਉਹ ਨਹਿਰੀ ਪਾਣੀ ਦੇ ਉੱਪਰ ਹੀ ਖੇਤੀ ਜਿਹੜੀ ਹੈ ਉਹ ਨਿਰਭਰ ਹੈ ਤੇ ਉਹ ਖੇਤੀ ਦੇ ਸੰਦ ਸਾਧਨਾਂ ਦੇ ਵਿੱਚ ਜੇਕਰ ਨਹਿਰੀ ਪਾਣੀ ਆਉਂਦਾ ਤਾਂ ਉਹ ਸੁਭਾਵਿਕ ਤੌਰ ਦੇ ਉੱਪਰ ਉਹ ਜਿਹੜੀਆਂ ਸਥਿਤੀਆਂ ਨੇ ਉਹ ਪੈਦਾ ਹੋਣਗੀਆਂ ਤੇ ਨਾਲ ਦੀ ਨਾਲ ਕਿਸਾਨਾਂ ਦੇ ਚਿਹਰੇ ਦੇ ਉੱਪਰ ਚਿੰਤਾਵਾਂ ਤਾਂ ਹੁਣੇ ਤੋਂ ਵਧਣੀਆਂ ਸ਼ੁਰੂ ਹੋ ਗਈਆਂ ਨੇ। ਹੁਣ ਮੰਨ ਲਓ ਨਹਿਰੀ ਜਿਹੜੇ ਇਲਾਕੇ ਨੇ, ਨਹਿਰੀ ਪਾਣੀ ਦੀ ਵਰਤੋਂ ਕਰਨ ਵਾਲੇ ਜਿਹੜੇ ਇਲਾਕੇ ਨੇ, ਕਿਸਾਨ ਨੇ, ਉਹਨਾਂ ਦੇ ਵੱਲੋਂ ਤਾਂ ਨਹਿਰੀ ਪਾਣੀ ਦਾ ਉਪਯੋਗ ਕੀਤਾ ਜਾਣਾ, ਪਰ ਜਿਹੜੇ ਇਲਾਕਿਆਂ ਦੇ ਵਿੱਚ ਨਹਿਰਾਂ ਨਹੀਂ ਉੱਥੇ ਬਿਜਲੀ ਦਾ ਪਹੁੰਚਣਾ ਜ਼ਰੂਰੀ ਹੈ। ਜੇਕਰ ਬਿਜਲੀ ਉੱਥੇ ਨਾ ਪਹੁੰਚੀ ਤਾਂ ਉਹ ਪੱਧਰੇ ਇਲਾਕਿਆਂ ਦੇ ਵਿੱਚ ਪਾਣੀ ਕਿਵੇਂ ਲਾਉਣਗੇ?
ਸਿੰਚਾਈ ਕਿਵੇਂ ਕਰਨਗੇ, ਇਹ ਵੀ ਵੱਡਾ ਸਵਾਲ ਬਣਿਆ ਪਿਆ ਹੈ। ਸੋ ਕਿਸੇ ਨਾ ਕਿਸੇ ਤਰੀਕੇ ਬਿਜਲੀ ਦੀ ਕਿੱਲਤ ਆਈ ਤਾਂ ਵੀ ਦਿੱਕਤ ਹੈ, ਜੇਕਰ ਪਾਣੀ ਦਾ ਪੱਧਰ ਘਟਿਆ ਤਾਂ ਵੀ ਕਿੱਲਤ ਹੈ। ਇਹ ਸਾਰੀਆਂ ਸਥਿਤੀਆਂ ਜਿਹੜੀਆਂ ਨੇ ਇਸ ਵਕਤ ਜ਼ਰੂਰ ਚਿੰਤਾ ਦਾ ਵਿਸ਼ਾ ਬਣੀਆਂ ਹੋਈਆਂ ਨੇ। ਸਣੇ ਪੰਜਾਬ, ਇਹ ਤਿੰਨ ਸੂਬੇ ਜਿਹੜੇ ਨੇ ਵੱਧ ਪ੍ਰਭਾਵਿਤ ਹੋਣਗੇ। ਹਾਲਾਂਕਿ ਬਾਰਿਸ਼ ਨਾ ਪੈਣ ਦੇ ਨਾਲ ਤਾਂ ਪੂਰਾ ਦੇਸ਼ ਹੀ ਪ੍ਰਭਾਵਿਤ ਹੋ ਰਿਹਾ ਹੈ, ਪਰ ਜੇਕਰ ਪੰਜਾਬ, ਹਰਿਆਣਾ ਤੇ ਦਿੱਲੀ ਦੀ ਗੱਲ ਕੀਤੀ ਜਾਵੇ ਤਾਂ ਤਿੰਨੇ ਸੂਬਿਆਂ ਦੇ ਵਿੱਚ ਇਸ ਵਕਤ ਸਭ ਤੋਂ ਵੱਧ ਖਤਰਾ ਜਿਹੜਾ ਹੈ ਮੰਡਰਾ ਰਿਹਾ ਹੈ, ਕਿਉਂਕਿ ਦਰਿਆਈ ਪਾਣੀ ਜਿਹੜੇ ਨੇ ਉਹ ਵੀ ਉਸ ਤਰੀਕੇ ਦੇ ਨਾਲ ਨਹੀਂ ਰਹੇ, ਜਾਂ ਫਿਰ ਕਹਿ ਲਈਏ ਕਿ ਪਿੱਛੋਂ ਜਦੋਂ ਡੈਮ ਦੇ ਵਿੱਚੋਂ ਪਾਣੀ ਛੱਡਿਆ ਜਾਂਦਾ ਤਾਂ ਹੀ ਦਰਿਆਵਾਂ ਦੇ ਵਿੱਚ ਪਾਣੀ ਆਉਂਦਾ, ਤਾਂ ਹੀ ਦਰਿਆਵਾਂ ਦੇ ਵਿੱਚੋਂ ਨਹਿਰਾਂ ਥਾਣੀ ਹੋ ਕੇ ਇਹ ਸਾਰਾ ਜਿਹੜਾ ਸਰਕਲ ਹੈ ਚੈਨਲਾਈਜ਼ ਕੀਤਾ ਗਿਆ ਹੋਇਆ ਹੈ। ਇਹ ਸਾਰੀਆਂ ਸਥਿਤੀਆਂ ਦੇ ਵਿੱਚ ਜਦੋਂ ਪਿੱਛੋਂ ਹੀ ਪਾਣੀ ਦਾ ਪੱਧਰ ਘਟੇਗਾ ਤਾਂ ਕਿਸ ਤਰੀਕੇ ਦੇ ਨਾਲ ਨਹਿਰਾਂ ਦੇ ਵਿੱਚ, ਦਰਿਆਵਾਂ ਦੇ ਵਿੱਚ, ਸੋਇਆਂ ਦੇ ਵਿੱਚ ਪਾਣੀ ਆਏਗਾ, ਤਾਂ ਉਸ ਤੋਂ ਬਾਅਦ ਕਿਸਾਨੀ ਤਾਂ ਨਾਲ ਦੀ ਨਾਲ ਮੁਰਝਾਏਗੀ, ਆਮ ਲੋਕਾਂ ਦਾ ਵੀ ਜਨਜੀਵਨ ਜਿਹੜਾ ਹੈ ਬਹੁਤ ਵੱਡੇ ਪੱਧਰ ਦੇ ਉੱਪਰ ਪ੍ਰਭਾਵਿਤ ਹੋ ਸਕਦਾ ਹੈ।
ਜੀ, ਸ਼ੁਕਰੀਆ ਜਾਣਕਾਰੀ ਸਾਂਝੀ ਕਰਨ ਲਈ। ਵਾਕਈ ਆਮ ਲੋਕਾਂ ਦਾ ਜਨਜੀਵਨ ਵੀ ਕਾਫੀ ਵੱਡੇ ਪੱਧਰ ਤੇ ਪ੍ਰਭਾਵਿਤ ਹੋ ਸਕਦਾ ਹੈ, ਕਿਉਂਕਿ ਇਹ ਜੋ ਜ਼ਿਆਦਾਤਰ ਬਿਜਲੀ ਦੀ ਪੂਰਤੀ ਹੈਗੀ ਹੈ ਜਾਂ ਫਿਰ ਕਹਿ ਦਈਏ ਕਿ ਬਿਜਲੀ ਦਾ ਉਤਪਾਦਨ ਹੈ, ਉਹ ਜ਼ਿਆਦਾਤਰ ਭਾਖੜਾ ਡੈਮ ਤੋਂ ਹੀ ਹੁੰਦਾ ਹੈ, ਤੇ ਅਜਿਹੇ ਦੇ ਵਿੱਚ ਜਦੋਂ ਵੱਡੀ ਖਤਰੇ ਦੀ ਘੰਟੀ ਮੰਡਰਾ ਰਹੀ ਹੋਵੇ ਤਾਂ ਸਥਿਤੀ ਹੋਰ ਵੀ ਜ਼ਿਆਦਾ ਨਾਜ਼ੁਕ ਬਣਨ ਦੇ ਜਿਹੜੇ ਕਿ ਆਸਾਰ ਬਣੇ ਹੋਏ ਹੈਗੇ ਨੇ। ਸੋ ਤਮਾਮ ਜਿਹੜੀਆਂ ਕਿ ਰਿਪੋਰਟ ਹੁਣ ਤੱਕ ਨਿਕਲ ਕੇ ਸਾਹਮਣੇ ਆ ਰਹੀਆਂ ਨੇ, ਭਾਖੜਾ ਦੇ ਵਿੱਚ ਪਾਣੀ ਦਾ ਪੱਧਰ ਘਟਣ ਨੂੰ ਲੈ ਕੇ ਹੋਵੇ, ਪੌਂਗ ਡੈਮ ਦੇ ਵਿੱਚ ਪਾਣੀ ਦਾ ਲੈਵਲ ਡਾਊਨ ਹੋਣ ਨੂੰ ਲੈ ਕੇ ਹੋਵੇ, ਤਾਂ ਇਸ ਦੇ ਫਲਸਰੂਪ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਸਿੱਟੇ ਨਿਕਲਣਗੇ ਉਹ ਕਾਫੀ ਜ਼ਿਆਦਾ ਚਿੰਤਾ ਨੂੰ ਵਧਾਉਣ ਵਾਲੇ ਨੇ।